ਮੈਂ ਇੱਕ ਕਿਸਾਨ ਹਾਂ, ਜਿਹੜਾ ਕਿ ਮੈਂ ਕਾਫੀ ਟਾਈਮ ਤੋਂ ਮੈਂ ਖੇਤੀ ਕਰ ਰਿਹਾ। ਪਹਿਲਾਂ ਮੇਰੇ ਪਿਤਾ ਜੀ ਕਰਦੇ ਹੁੰਦੇ ਸੀਗੇ, ਉਸ ਤੋਂ ਪਹਿਲਾਂ ਮੇਰੇ ਦਾਦਾ ਜੀ ਕਰਦੇ ਹੁੰਦੇ ਸੀਗੇ, ਉਸ ਤੋਂ ਪਹਿਲਾਂ ਮੇਰੇ ਪੜਦਾਦਾ ਜੀ ਕਰਦੇ ਹੁੰਦੇ ਸੀ। ਕਾਫੀ ਟਾਈਮ ਤੋਂ ਅਸੀਂ ਖੇਤੀ ਕਰ ਰਹੇ ਹਾਂ। ਜਦੋਂ ਦਾਦੇ ਹੋਣੀ ਮੇਰੇ ਆਪਣੇ ਫਸਲ ਕਰਦੇ ਹੁੰਦੇ ਸੀ ਨਾ, ਤਾਂ ਉਦੋਂ ਅਸੀਂ ਬਹੁਤ ਪਰੇਸ਼ਾਨ ਹੁੰਦੇ ਹੁੰਦੇ ਸੀਗੇ। ਕਹਿਣਾ ਕਿ ਲੈ ਫਸਲ ਸਾਡੀ ਨਹੀਂ ਹੁੰਦੀ, ਫਸਲ ਸਾਡੀ ਨਹੀਂ ਹੁੰਦੀ, ਕੀ ਦਿੱਕਤ ਹੈ, ਪਰੇਸ਼ਾਨੀ ਕਿਉਂ ਹੈ? ਤੇ ਜਦੋਂ ਦਾ ਅਸੀਂ ਆਪਣੇ ਦਵਾਈਆਂ ਪਾਉਣ ਲੱਗ ਪਏ, ਸਪਰੇਆਂ ਕਰ ਕਰ ਪਰੇਸ਼ਾਨ ਹੋ ਜਾਂਦੇ ਹੁੰਦੇ ਸੀਗੇ। ਉਹਨਾਂ ਦਾ ਫੀਡਬੈਕ ਨਹੀਂ ਸੀ ਮਿਲਣਾ, 7 ਦਿਨ, 8 ਦਿਨ ਦੀ ਆਪਣੇ ਰਹਿੰਦੀ ਹੁੰਦੀ ਸੀ ਉਹਦੀ ਐਫੀਸ਼ੀਐਂਸੀ, ਪੌਦਾ ਮਰ ਜਾਣਾ, ਵੀ ਪਤਾ ਨਹੀਂ ਕਿਹੜੇ ਕਿਹੜੇ ਕੀੜੇ ਲੱਗ ਜਾਣਾ, ਇਹੋ ਜਿਹਾ ਸਾਡਾ ਫਸਲ ਦਾ ਘਾਟਾ ਪੈ ਜਾਣਾ। ਫਿਰ ਹੁਣ ਅਸੀਂ ਜਦੋਂ ਦਾ ਅਸੀਂ ਮੋਟਾਰ ਪਾਉਣ ਲੱਗ ਪਏ ਆ, ਤਾਂ ਸਾਨੂੰ ਉਹੀ ਚੀਜ਼ਾਂ ਆਪਣੇ ਹਰੀਆਂ ਭਰੀਆਂ, ਫਸਲ ਵੀ ਚੰਗੀ ਸਾਡੀ ਹੋਣ ਲੱਗ ਪਈ, ਸੋ ਇਨਕਮ ਸੋਰਸ ਵੀ ਸਾਡਾ ਵਧਿਆ, 25 ਦਿਨ ਦਾ ਰਿਜ਼ਲਟ ਮਿਲਣਾ, ਚੰਗਾ ਲੱਗਦਾ ਹੁੰਦਾ ਸੀ ਜਦੋਂ ਅਸੀਂ ਮੋਟਾਰ ਪਾਉਣ ਲੱਗ ਪਏ। ਬਸ ਮੌਜਾਂ ਤੇ ਮੌਜਾਂ।
ਜੀਣ ਕੇ ਦੇਖ लिए जन्नत का टच फील होवे, अरे झूठ कोनी बोलूं जमा सच फील होवे।